ਤੇ ਪੰਜਾਬੀ ਚ ਵੀ ਬੋਲਦੇ ਨੇ।
ਅੱਛਾ।
ਹਾਂ, ਪਰ ਅੱਧੇ ਬੋਲਦੇ ਨੇ।
ਨਾਲੇ ਕਹਿੰਦੇ ਸਾਨੂੰ ਬੋਲਣ ਨਹੀਂ ਦਿੰਦੇ।
ਨਹੀਂ, ਤੁਸੀਂ ਜੱਜ ਕਹਿ ਰਹੇ ਹੋ।
ਹਾਂ। ਹਾਂ।
ਉਦੋਂ ਤਾਂ ਅੱਧੇ ਪੰਜਾਬੀ ਚ ਬੋਲਦੇ ਨੇ ਜੱਜ।
ਅੱਛਾ।
ਬਾਕੀ ਪਤਾ ਨਹੀਂ।
ਚਲੋ ਭਾਈ, ਸਾਹਿਬ ਕੀ ਬਣੂਗਾ?
ਉਹ ਸਿੰਗਰ।
ਸਿੰਗਰ।
ਹਾਂ।
ਇਹ ਬਾਹਰ ਜਾਇਆ ਕਰੂਗਾ ਫਿਰ।
ਹਾਂ।
ਹੈਂ?
ਹਾਂ।
ਹਾਂ, ਚਲੋ ਭਾਈ, ਵਧੀਆ ਭਾਈ, ਹੈਂ। ਹਾਂ ਬਈ। ਹਾਂ ਬਈ, ਚਲੋ।
ਹਾਂਜੀ।
ਚੇਰੇ 'ਚ।
ਹਾਂਜੀ।
ਆਏ ਕਰੀ ਬਾਈ।
ਹਾਂਜੀ।
ਜਦੋਂ ਉੱਥੇ ਤੇਰੇ ਮਾਮੂ ਨੂੰ ਉੱਥੇ ਵਿਆਹੁਣ ਜਾਓਗੇ ਕਿ ਨਾ?
ਹਾਂਜੀ।
ਉੱਥੇ ਇੱਕ ਛੋਟੀ ਜਿਹੀ ਕੁੜੀ ਹੈ ਇੱਕ, ਉਹ ਫਿਰ ਆਪਾਂ ਸ਼ਾਮ ਖਾਤਰ ਲਿਆਵਾਂਗੇ।
ਹਾਂ।
ਠੀਕ ਹੈ।
ਨਹੀਂ।
ਕਹਿੰਦੇ ਵੀ ਅਸੀਂ ਤਾਂ ਵੀ ਅਸੀਂ ਤਾਂ ਇਹਨੂੰ ਨਾਲ ਲੈ ਕੇ ਜਾਵਾਂਗੇ ਕਦੇ।
ਹੋਰ ਆਪਾਂ ਉਡੀਕ ਲਿਆਵਾਂਗੇ ਨਾਲ ਦੀ ਆਨੰਦ ਕਰ ਲਿਆਵਾਂਗੇ, ਹਨਾ?
ਹੈਂ?
ਹੋਰ।
ਹਾਂ।
ਹਾਂ।
ਨਾਲ ਦੇ ਆਨੰਦ ਕਰ ਦਾਂਗੇ ਆਪਾਂ ਉਹਨਾਂ ਦਾ।
ਹੈਂ, ਨਾਲੇ ਨਾਲੇ ਕਹਿੰਦੇ ਵੀ ਗੱਡੀ 'ਚ ਆ ਜਾਓ।
ਹੋਰ ਕੰਮ ਨਿਬੜੂ।
ਨਾਲੇ ਉਹਦੇ ਸ਼ੇਰਵਾਨੀ ਵੀ ਪਾਈ ਹੋਊਗੀ ਸਾਹਿਬ ਦੇ।
ਫਿਰ
ਉਹ ਹੋਰ ਸਾਰੇ ਕੰਮ ਸਾਰੇ ਕੰਮ ਬਣ ਜਾਣਗੇ ਭਾਈ।
ਨਾ ਸਾਰਾ ਕੰਮ ਸਰ ਜੂਗਾ ਵਿੱਚ ਇਹ।
ਖਰਚਾ ਤਾਂ ਕਰੇ ਰਿਹਾ ਕੱਪੜੇ ਲੀੜੇ ਤੇ।
ਸ਼ੇਰਵਾਨੀ ਪਾਈ ਖਰਚਾ ਤਾਂ ਕਰੇ ਰਿਹਾ ਕੱਪੜੇ, ਕੋਈ ਤਾਂ ਫਾਇਦਾ ਹੋਵੇ।
ਹੋਰ।
ਹੋਰ।
ਚੱਲ ਸਾਹਿਬ ਦਾ ਵਿਆਹ ਹੀ ਕਰੀ ਦਵਾਂਗੇ।
ਹੈਂ?
ਹੋਰ।
ਕਰੀ ਦਵਾਂਗੇ ਚੱਲ ਉਹਦਾ ਵਿਆਹ ਵੀ।
ਹਾਂ। ਹੋਰ।
ਕੀ ਹੈ?
ਉਹਦਾ ਵਿਆਹ ਵੀ ਕਰੀ ਦਵਾਂਗੇ ਸਾਹਿਬ ਦਾ।
ਹਾਂ, ਤਾਂ ਹੀ ਤਾਂ ਕਹਿੰਦੇ ਆ।
ਉਹ ਹੋਰ ਤਾਂ ਅਸੀਂ ਤਾਂ ਕਹਿਣਾ ਸੀ ਵੀ ਤੇਰੇ ਮਾਮੂ ਦੇ ਨਾਲ ਹੀ ਹੱਕ ਲਿਆ ਬਸ।
ਹਾਂ।
ਹਾਂ।
ਹੈਂ, ਵੀ ਅੱਜ ਤਾਂ ਭਾਈ ਦੋਵਾਂ ਨੂੰ ਲੈ ਕੇ ਜਾਵਾਂਗੇ।
ਹੋਰ। ਹਾਂ।
ਹਾਂ।
ਠੀਕ ਹੈ।
ਹਾਂ।
ਹੈਂ?
ਹਾਂ।
ਹਾਂ।
ਉਹ ਛੋਟੀ ਜਿਹੀ ਕੁੜੀ ਹੈ ਬਈ ਸਾਹਿਬ ਜਿਹੜੀ ਕੁ।
ਕੰਮ ਨਿਬੜੂਗਾ ਭਰਾ। ਹਾਂ।
ਨਹੀਂ,
ਹਾਂ।
ਉਹ ਹੋਰ।
ਨੌਵੀਂ ਚ ਆ ਉਹ।
ਹੈਂ?
ਨੌਵੀਂ ਚ।
ਕੀ ਹੈ?
ਚੱਲ ਇਹ ਪੜ੍ਹ ਲੂਗਾ ਫਿਰ ਕੀ ਹੁੰਦਾ ਫਿਰ ਇਹ।
ਨੌਵੀਂ ਚ ਆ, ਪਤਾ ਨਹੀਂ 10ਵੀਂ ਚ, ਪਤਾ ਨਹੀਂ 11ਵੀਂ ਚ, ਪਤਾ ਨਹੀਂ
ਹੈਂ, ਇਹਨੂੰ ਪੜ੍ਹਾ ਲਾਂਗੇ
ਉਹ
ਕੋਈ ਹੋਰ ਮਿਲ
ਫਿਰ।
8ਵੀਂ ਚ।
ਜੂ ਪੁੱਤ, ਹੋਰ ਰਿਸ਼ਤੇਦਾਰਾਂ
ਉਹ ਹੈਗੀ ਇੱਕ ਛੋਟੀ ਜਿਹੀ।
ਹੋਰ ਹੈਗੀਆਂ ਨੇ ਛੋਟੀਆਂ, ਹੋਰ ਹੈਗੀਆਂ।
ਦੇ ਹੁੰਦੇ ਨੇ।
ਹਾਂ।
ਹੈ ਬਈ, ਇੱਕ ਇੱਕ ਹੈਗੀ ਛੋਟੀ ਜਿਹੀ ਇੱਕ।
ਹੈਂ?
ਹੋਰ।
ਹੈਗੀ ਆ।
ਹਾਂ, ਹੈਗੀ ਆ ਇੱਕ, ਹਾਂ।
ਹੂੰ।
ਓਏ, ਉਹ ਤੇਰਾ ਮਾਮੂ ਦੱਸਦਾ ਸੀ, ਕਹਿੰਦਾ ਸਾਹਿਬ ਖਾਤਰ ਲੈ ਕੇ ਆਵਾਂਗੇ।
ਹੂੰ।
ਸੱਚ ਉਹ ਸਰਬਾਲਾ ਕੌਣ ਬਣੂ ਸੱਚ?
ਹਾਂ।
ਸਾਹਿਬ।
ਹੈਂ?
ਸਾਹਿਬ।
ਉਹ ਨਾਲੇ ਕਹਿੰਦੇ ਉਹ ਬਣੂਗਾ, ਉਹਦਾ ਕੀ ਕਹਿੰਦੇ ਨੇ ਉਹਦਾ ਮੁੰਡਾ?
ਜੋਨਾ।
ਹੈਂ?
ਜੋਨਾ ਮਾਮੂ।
ਹੈਂ?
ਜੋਨਾ ਮਾਮੂ।
ਨਾ ਨਾ, ਧਰਮ ਧਰਮ ਕਾ ਮੁੰਡਾ।
ਉਹ ਤਾਂ ਬਾਹਰ ਭੱਗ ਗਿਆ।
ਹੈਂ?
ਉਹ ਤਾਂ ਬਾਹਰ ਭੱਗ ਗਿਆ।
ਉਹ ਇੱਥੇ ਫਿਰ ਆ ਜਿਹੜਾ ਤੇਰਾ ਨਾਨਾ ਲਵੇ ਵਾਲਾ, ਇਹਨਾਂ ਦਾ ਮੁੰਡਾ ਦਾ ਨਾਂ ਕੀ ਹੈ?
ਹੂੰ।
ਲਾਡੀ।
ਹਾਂ, ਫਿਰ ਕਹਿੰਦੇ ਉਹ ਬਣੂਗਾ।
ਉਹ ਵੀ
ਹੂੰ।
ਹੈਂ?
ਪਤਾ ਨਹੀਂ।
ਤਾਂ ਵੀ ਸਾਹਿਬ ਨੂੰ ਬਣਾਵਾਂਗੇ।
ਹਾਂ।
ਹੈਂ? ਤੇ ਕਿ ਨਹੀਂ?
ਹਾਂ।
ਸਾਹਿਬ ਨੂੰ ਬਣਾਵਾਂਗੇ, ਕਹਿੰਦੇ ਕਹਿੰਦੇ ਕਹਿੰਦੀ ਵੀ ਅਸੀਂ ਤਾਂ ਸਾਹਿਬ ਨੂੰ ਬਣਾਵਾਂਗੇ।
ਮਾਮੂ ਨੇ ਕਹੀ ਨਾ ਮੈਂ ਬਣੂਗਾ, ਠੀਕ ਆ।
ਹਾਂ।
ਲਾਡੀ ਮਾਮੂ ਕਹਿ ਰਿਹਾ, ਜੋਨਾ ਮਾਮੂ ਹਨਾ, ਕਹਿ ਰਿਹਾ ਮੈਂ ਬਣੂਗਾ।
ਹੈਂ? ਹਾਂ। ਹਾਂ।
ਸਾਹਿਬ ਕਹਿ ਰਿਹਾ ਮੈਂ ਬਣੂਗਾ।
ਹਾਂ, ਇੱਥੇ ਹੋਏ ਫਿਰ।
ਲੈ।
ਲਾਡੀ ਕਹਿ ਰਿਹਾ ਮੈਂ ਬਣੂਗਾ।
ਫੇਰ
ਡਾਲੀ ਵਾਲਾ ਬਾਬਾ ਕਹਿ ਰਿਹਾ ਮੈਂ ਬਣੂਗਾ।
ਡਾਲੀ ਵਾਲਾ ਬਾਬਾ,
ਡਾਲੀਆ
ਹੋਰ ਕੀ,
ਉਹ ਕਿੱਡਾ ਕਾ ਹੋ?
ਉਹਦਾ ਬੁੜਾ ਹੋ ਰਿਹਾ।
ਵਾਹ ਨਵਾਂ। ਲੈ।
ਡਾਲੀ ਵਾਲਾ। ਹਾਂ, ਇੱਥੇ ਹੋਏ ਉਹ।
ਹੋਰ ਕੀ, ਮੈंने ਉਹਨਾਂ ਨੂੰ ਕਿਹਾ।
ਮੈਂ ਤੁਸੀਂ ਮੇਰੀ ਸਲਾਹ ਦੀ ਮੈਂ ਬਣ ਜੂ, ਮੈਂ ਕਹਿੰਦਾ।
ਹਾਂ।
ਹੋਰ ਨਾ ਤਾਂ ਮੈਂ ਕੱਪੜੇ ਮੈਂ ਰੱਖੇ ਨੇ ਸਰਵਾਲਾ ਕਿਉਂ?
ਇੱਕ ਹੋਰ ਤਿਆਰ ਹੋ ਗਿਆ।
ਮੈंने ਉਹਨਾਂ ਨੂੰ ਬੋਲਿਆ ਵੀ ਤੁਸੀਂ ਗੱਲ ਖਤਮ ਕਰੋ, ਤੁਸੀਂ ਮੈਨੂੰ ਹੀ ਬਣਾ ਦਿਓ।
ਹਾਂ, ਬਸ ਜਿਹੜੀ ਗੱਲ ਆ ਕਹਿੰਦੇ ਹੈ।
ਕਿਹਨੂੰ? ਹੈਂ?
ਆ ਗਿਆ, ਆਉਣਾ।
ਲੈ ਬਈ,
ਹਾਂ
ਮੈंने ਉਹ ਨਹੀਂ ਹੈਗਾ,
ਮੋੜ ਮਾਰ
ਹਾਂ
ਮੈंने ਉਹ ਸਾਰਿਆਂ ਨੂੰ ਕਿਹਾ
ਉਹ ਫੋਨ ਆ ਰਿਹਾ।
ਹਾਂ
ਤੁਸੀਂ ਗੱਲ ਖਤਮ ਕਰੋ, ਮੈਂ ਹੀ ਬਣ ਜੂੰਗੀ।
ਹਾਂ ਹਾਂ, ਠੀਕ ਹੈ ਫਿਰ।
ਤੁਸੀਂ ਉਹੀ ਲੜਾਈ ਕਰ ਰਹੇ ਹੋ, ਮੈਂ ਹੀ ਬਣ ਜਾਂਦੀ ਆ।
ਹੈਂ? ਹਾਂ, ਪੈ ਜਾ, ਪੈ ਜਾ। ਪਾਣ ਹੋ ਰਿਹਾ, ਠੰਡ ਹੋ ਰਹੀ ਹੈ।
ਹਾਂਜੀ, ਕੀ ਕਹਿੰਦੇ ਤੇ ਮੈਨੂੰ?
ਬਾਏ। ਆਹ ਕੋਈ ਗੱਲਬਾਤ ਸੁਣਾਇਆ ਕਰ ਕੋਈ।
ਕੀ ਸੁਣਾਵਾਂ?
ਹੈਂ?
ਗੱਲਾਂ ਤਾਂ ਮੇਰੀਆਂ ਸਾਰੀਆਂ ਖਤਮ ਹੋ ਗਈਆਂ, ਵਿਆਹ ਨੇ ਬੌਲੀ ਬਣਾਤੀ ਮੈਂ ਤਾਂ।
ਆਹ ਤਾਂ ਕਾਇ ਰਹਿ ਗਿਆ ਅੱਜ ਬਈ?
ਬਸ ਦਿਨ ਤਾਂ ਕਿਹੜੇ ਰਹਿ ਗਏ, ਲਾਗੇ ਲਵੀ।
ਹਾਂ
ਲਾਗੇ ਲਵੇ ਦਿਨ ਤਾਂ ਮਹਾ
ਹਾਂ,
15 ਕੁ ਦਿਨ ਰਹਿ ਗਏ ਮੈਨੂੰ ਲੱਗਦਾ।
ਚਲੋ ਲੈ।
ਹੋਰ
ਬੰਨੇ ਦਿਨਾਂ ਨੂੰ ਕੀ ਲੱਗਦਾ ਭਾਈ?
ਉਹੀ ਤਾਂ ਹੈਗਾ ਜੀ।
ਐਵੇਂ ਬੰਨੇ ਦਿਨਾਂ ਨੂੰ ਕੁਛ ਨਹੀਂ ਲੱਗਦਾ ਹੈਗਾ।
ਹੋਰ ਹੋਰ, ਚਲੋ ਵਧੀਆ ਜੀ।
ਹਾਂ ਹਾਂ, ਸੁੱਖ ਸਾਂਦ ਨਾਲ ਸਿਰੇ ਚੱਲ ਜੇ ਭਾਈ, ਜਿਹੜੀ ਗੱਲ ਆ।
ਹੋਰ ਹੋਰ, ਇਹੀ ਤਾਂ ਹੈਗਾ।
ਹਾਂ, ਸੁੱਖ ਸਾਂਦ। ਥੋੜ੍ਹਾ ਥੋੜ੍ਹਾ ਕਿ ਜਸੇਲੀਏ ਜੀ ਨੂੰ ਕਿਹਾ ਸੀ ਮੈਂ।
ਹਾਂ।
ਮੈਂ ਕਿਹਾ ਕੋਈ ਕਾਇ ਕਹਿੰਦੇ ਨੇ ਵੀ ਉੱਥੇ ਤੇਰੇ ਮਾਮੂ ਕਹਿੰਦੇ ਸੀ ਇੱਕ ਸਾਹਬ ਜਿੱਡੀ ਕਾ ਛੋਟੀ ਜਿਹੀ ਕੁੜੀ। ਮੈਂ ਕਿਹਾ ਫਿਰ ਆਪਾਂ ਉਹਨੂੰ ਲਿਆਵਾਂਗੇ।
ਯਾਰ ਮਤਲਬ ਮੇਰਾ ਆਪਦੀ ਪੜੋਤ ਸਰੋਤ ਨੂੰ ਦੇਖਣੀ ਆ, ਸਰੋਤ ਨੂੰ ਦੇਖ ਕੇ ਜਾਣਾ ਹੈ।
ਹੈਂ? ਹਾਂ ਗੱਲ। ਹੈਂ? ਹੈਂ? ਹਾਂ
ਹਾਂ,
ਹਾਂ, ਉਹ ਦੇਖ ਲਓ ਭਾਈ, ਇੱਕ ਇੱਕ ਛੱਡ 'ਚ ਦੋ ਚੌਲ ਨਿਕਲਦੇ ਨੇ।
ਇਹ ਤਾਂ ਹੈਗਾ ਹੀ ਆ।
ਹਾਂ,
ਇਹਨੇ ਮੇਰੇ ਨਾਲ ਲੜਾਈ ਕੀਤੀ।
ਲੜਾਈ ਕੀਤੀ ਨੇ। ਮੈਂ ਕਿਹਾ ਹੋਰ ਪਾ ਕੇ ਜਾਵਾਂਗੇ ਇਹਨੂੰ ਕੁਛ।
ਆ ਦੁੱਧ ਨਾ ਡੋਲ ਦਿਓ।
ਦੁੱਧ ਨਾ ਰੋਲੀ ਤੋਤੇ ਤਾਂ ਠਵਾ ਸਾਰਾ ਨਾ ਇਧਰ ਲਿਖਿਆ ਦਿੱਤਾ ਹੀ ਹੈ।
ਅੱਜ ਉਹਨਾਂ ਦੀ ਜਗ੍ਹਾ ਤੇ ਕਿਤੇ
ਕਰ ਲਓ ਆਰਾਮ ਕਰੀ ਭਾਈ।
ਹਾਂ, ਹੈ ਬੋਲ ਜੋ ਤੂੰ ਆ ਦੇਖ, ਇਹ ਮੇਰੇ ਨੇ, ਮੇਰੇ ਨੇ,
ਆਪ ਪ੍ਰੋਗਰਾਮ ਕਰ ਦਵਾਂ। ਆਹਾ ਹਾ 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 ਹਾ।
ਮੈਂ
ਹਾਂ ਮੇਰੇ ਨੇ।
ਹਾਂਜੀ ਹਾਂ,
ਹਾਂ,
ਕਰ ਲਓ ਆਰਾਮ ਕਰੀ ਭਾਈ।
ਉਹ ਤਾਂ ਮੈਨੂੰ ਕਹਿੰਦੇ ਤੇਰੇ ਨੇ,
ਹਾਂਜੀ,
ਕੋਈ ਨਾ ਜੀ, ਕੋਈ ਨਾ, ਉਰੀ ਆ ਹਾਲੇ ਤਾਂ।
ਤੇਰੇ ਹੀ ਨੇ। ਹਾਂ ਹਾਂ, ਤੇਰੇ ਨੇ, ਤੇਰੇ ਨੇ, ਤੇਰੇ ਨੇ।
ਉਹ ਤਾਂ ਮੈਨੂੰ ਕਹਿੰਦੇ ਤੇਰੇ ਨੇ। ਕਹਿੰਦਾ ਛੋਟੇ ਨਹੀਂ ਕਰਤੇ ਉਹਨੇ, ਛੋਟੇ ਕਰਤੇ ਨੇ ਮੇਰੇ ਨੇ। ਹਾਂ, ਛੋਟੇ ਕਰਤੇ, ਇਹ ਕੀ ਆਦਾ ਆ ਵੀ ਛੋਟਾ ਕਰਦੇ ਜਿਵੇਂ
ਓਹੋ, ਡੈਡੀ ਦੇ ਤਾਂ ਉੱਚੇ ਕਰਤੇ।
ਇਹ ਮੇਰਾ।
ਆ ਤਾਂ ਉਹਦਾ ਦਾਦੀ ਦਾ ਇਹ ਤਾਂ ਆ ਦਾਦੀ ਪਲਾਜਾ
ਆ ਦਾਦੀ ਪਾਊਗੀ ਮੈਚਿੰਗ।
ਕਹਿੰਦਾ ਮੈਂ ਪਾ ਲੂੰਗੀ ਜਸਨੀਤ।
ਇਹ ਤਾਂ ਪੁੱਤ ਨਾਪ ਵਾਲੇ ਨੇ।
ਹੈ ਨਾ, ਇਹ ਤਾਂ ਨਾ ਪਾ। ਅੱਛਾ
ਲੇਕਿਨ
ਲੈ ਪਾ ਕੇ ਦਿਖਾਓ।
ਹਾਂ, ਲੈ ਪਾ ਕੇ ਦਿਖਾਈ।
ਉਹ ਥੱਲੇ ਉਹ ਚੱਕ ਉਹਦੇ ਪਰ ਦੁੱਧ ਚੱਕ ਉਹਦਾ
ਚਲੋ
ਲੈ ਪਾ ਕੇ ਦਿਖਾਓ।
ਤੁਹਾਡਾ।
ਜੀ, ਪਾਓ ਚੱਕੋ।
ਡੈਡੀ ਤੁਸੀਂ ਦੁੱਧ ਚੱਕ ਲਓ, ਮੈਨੂੰ ਡਰ ਲੱਗਦਾ ਇਹਦਾ,
ਦੁੱਧ ਚੱਕ ਲਓ, ਦੁੱਧ ਹੋਰ ਹੁਣ ਦੁੱਧ ਦੇ
ਮੇਰਾ ਮੇਰੀ ਪੈਰ ਲੱਗੂ ਨਾ।
ਨਹੀਂ ਤਾਂ ਆਪਦੀ ਇਹ ਪੈਰ ਮਾਰੋਗੇ ਤੁਸੀਂ।
ਪਾਓ ਜੀ।
ਕਿਉਂਕਿ ਹੁਣ ਹੋ ਗਏ ਸੋਨੂੰ 8-10 ਦਿਨ ਮੈਨੂੰ ਲੱਗਦਾ ਡੋਲੇ ਨੂੰ।
ਹੋਰ ਡੋਲੇ ਨੂੰ ਗੱਲ ਪੁੱਛ, ਮੈਂ ਪੀ ਲੈਣਾ, ਬਸ ਪੀ ਲੈਣਾ।
ਵਿੱਚ ਪਾ ਲਾ
ਬੰਦੇ ਗਏ ਹੋਏ ਨੇ ਜਿਹੜਾ ਨੇ
ਥੋੜਾ ਜਿਹਾ ਪਾ ਲਾ।
ਅੱਛਾ, ਜ਼ਿਆਦੇ ਆ ਇਹ ਤਾਂ ਪਾ ਦੇ।
ਇਹ
ਇਹ ਕਰਤਾ ਜੀ।
ਜਿਹੜੇ ਪ੍ਰੋਗਰਾਮ ਕਰਦੇ ਹੁੰਦੇ ਨੇ ਉਹ ਗਏ ਹੋਏ ਨੇ, ਉਹਨਾਂ ਦੀ ਜ਼ਿੰਮੇ।
ਚਲੋ ਜੀ, ਪਾਓ ਜੀ। ਉਹ ਨਹੀਂ ਛੱਡਦੇ ਹੈਗੇ ਡੋਲੇ ਬਣਾ ਤਾਂ ਦੁੱਧ ਪਾਣੀ ਸਬਜ਼ੀ ਵਗੈਰਾ ਇੱਕ ਅੱਧਾ ਡੋਲਣਗੇ ਲਾਜ਼ਮੀ।
ਹੋਰ ਹੋਰ, ਆ ਲਾਈਨਿੰਗ ਚ ਨਾ ਪਾਣੀ ਪੁੱਤ, ਸਿਰ ਖੜ ਜਾ, ਮੈਂ ਪਾਉਣੀ ਇੱਕ
ਬਾਪ ਪੁੱਤਰਾ
ਹਾਂ ਪ੍ਰਦੀਪ ਸਾਹਿਬ ਤਾਂ ਵਿਆਹ ਨੂੰ ਕਹੂਗਾ ਵੀ ਮੇਰੇ ਤਾਂ ਮਟਰ ਪਨੀਰ ਲਿਆਓ।
ਮਿੰਟ। ਹਾਂਜੀ ਹਾਂ।
ਦੇਖ ਲੈ ਉਰੇ।
ਹੋਰ ਮਟਰ ਪਨੀਰ ਕਰਿਆ।
ਮਟਰ ਪਨੀਰ ਬਣੂਗਾ।
ਕਰਾਊਗਾ ਕਹਿ ਕੇ।
ਹੋਰ ਉਹ ਗੁਰਦੀਪ ਕਹਿੰਦਾ ਸੀ, ਕਹਿੰਦਾ ਮੈਂ ਡੈਡੀ ਆ ਲਾਈਨਿੰਗ ਆ।
ਆ ਮੂਹਰੇ ਹੋਏ।
ਆ ਫੜੋ ਨਾਲ।
ਆਏ ਆਏ, ਇਹ ਦੋ ਨੇ ਇਕੱਠੇ ਕਰ ਰੱਖੇ ਨੇ।
ਹੋਰ ਲਾਈਨਿੰਗ ਵਾਲਾ ਇਹ।
ਮੈਂ ਕਿਤੇ ਦੋ ਨੇ ਇਹ, ਦੋ ਝੁੱਗਾ ਸੱਕੇ ਝੁੱਗਾ ਥੱਲੋਂ ਦੀ ਹੈ।
ਓ ਬਈ।
ਬਸ ਜਰਾ ਬਾਬਾ ਦੀ ਮੇਰੇ ਭਾਈ।
ਉਹ ਗੁਰਦੀਪ।
ਪਾ ਨੇ। ਆ ਥੱਲੋਂ ਤਾਂ ਕੱਢ ਦੇ, ਥੱਲੇ ਦਾ 3200।
ਗੱਡਾ। ਕਹਿੰਦੀ, ਗੱਡੇ ਵਾਲੇ, ਗੱਡੇ ਵਾਲੇ, ਮੇਰੇ ਕੰਨ ਦਾ ਕੋਕਰੂ ਭਰ ਜੋ। ਇੱਕ ਕਹਿੰਦਾ ਪਾ ਦੂੰ, ਕਹਿੰਦਾ ਮੇਰੀ ਮੁੱਠੀ ਪਊਗੀ ਚੌਲਾਂ ਦੀ। ਉਹ ਸਾਰੀ ਗੱਡਾ ਚੌਲਾਂ ਦਾ ਕੰਨ 'ਚ ਪੈ ਗਿਆ ਉਹਦੇ ਕੋਕਰੂ 'ਚ। ਫੇਰ ਆ ਗਿਆ ਕੋਈ ਗੁੜ ਵਾਲਾ, ਕਹਿੰਦੀ, ਗੁੜ ਵਾਲੇ, ਗੁੜ ਵਾਲੇ, ਮੇਰੇ ਕੰਨ ਦਾ ਕੋਕਰੂ ਭਰ ਜੋ। ਕਹਿੰਦੇ ਇੱਕ ਭੇਲੀ ਪਊਗੀ, ਪਾ ਦੋ ਵਿਚਾਰੇ ਦੀ। ਉਹ ਸਾਰੀ ਗੱਡਾ ਭਰ ਕੇ ਪੈ ਗਿਆ ਉਹਦੇ ਕੰਨ ਦੇ ਕੋਕਰੂ 'ਚ।
ਫੇਰ?
ਉਹਨੇ ਭਾਈ ਆਪਦਾ ਟਾਂਡੇ ਝੂਪੜੀ ਪਾ ਲਈ, ਗੁੜ ਨਾਲ ਲਿਪ ਲਈ, ਉੱਤੇ ਚੌਲਾਂ ਨਾਲ ਚਿੱਪ ਲਈ। ਭਈ ਉਹ ਆਪਦੇ ਬੱਚਿਆਂ ਨੂੰ ਲੈ ਕੇ ਬਹਿ ਗਈ ਉਹ। ਉਹਦੇ ਤਿੰਨ ਚਾਰ ਬਲੂੰਗੜੇ ਤੇ ਤਿੰਨ ਬਲੂੰਗੜੇ ਵਧੇ ਨੇ, ਇੱਕ ਬਲੂੰਗੜਾ ਸੀ ਕਾਣਾ।
ਹਾਂ।
ਭਈ ਉਹ ਜਦ ਜਾਂਦੀ ਸੀ ਬਾਹਰ ਕੁਛ ਲੈਣ ਆਪਦੇ ਬੱਚਿਆਂ ਵਾਸਤੇ, ਉਹ ਐਂ ਕਹਿ ਜਾਂਦੀ, ਅੰਦਰ ਬੰਦ ਕਰ ਜਾਂਦੀ, ਬਾਹਰ ਆ ਜਾਂਦੀ। ਜਦੋਂ ਉਹ ਆਉਂਦੀ, ਉਹ ਕਹਿੰਦੀ, ਟਾਂਡਿਆਂ ਦੀ ਮੇਰੀ ਝੂਪੜੀ ਗੁੜ ਲਿਪੀ ਚੌਲਾਂ ਚਿੱਪੀ, ਖੋਲਿਓ ਪੁੱਤ ਬਲੂੰਗੜਿਓ ਬਾਹਰ। ਜਦ ਉਹ ਆਉਂਦੀ ਲੈ ਕੇ, ਬਸ ਉਹ ਐ ਕਹਿੰਦੀ, ਮੈਂ ਆ ਕੇ ਐਂ ਕਹੂੰਗੀ, ਫਿਰ ਬਾਹਰ ਖੋਲ ਦਿਓ। ਹੁਣ ਬਾਹਰ ਖੋਲ ਦਿੰਦੇ ਆਪਦੇ ਨੂੰ, ਚਲੋ ਜਿਹੜਾ ਖਾਣਾ ਖਾਣਾ ਲਿਆਉਂਦੀ ਖਵਾ ਦਿੰਦੀ। ਇੱਕ ਦਿਨ ਗਿੱਦੜ ਨੇ ਸੁਣ ਲਈ।
ਹਾਂ ਹਾਂ, ਗਿੱਦੜ, ਉਹ ਕਹਾਣੀ YouTube ਤੇ ਵੀ ਆਉਂਦੀ ਹੈ ਨਾ।
ਹਾਂ, ਗਿੱਦੜ ਨੇ ਸੁਣ ਲਈ ਭਾਈ, ਕਦੇ ਉਹ ਕਹਿੰਦੀ,
ਉਹ ਬੱਕਰੀਆਂ ਦੇ ਬੱਚੇ ਹੁੰਦੇ ਨੇ, ਜਿਹੜੀ YouTube ਤੇ ਆਉਂਦੀ ਆ।
ਅੱਛਾ, ਉਹ ਬਸ ਉਹ ਕਰਕੇ ਪਾ ਦਿੰਦੇ ਨੇ, ਬਾਤਾਂ ਪੈਣ ਵਾਲੀਆਂ ਨੇ।
ਹਾਂ।
ਕੋਈ ਬਸ ਉਹਦੇ ਨਾਲ ਪਾ ਦਿੰਦੇ ਨੇ ਉਹ। ਗਿੱਦੜ ਨੇ ਸੁਣ ਲਈ, ਗਿੱਦੜ ਆ ਕੇ ਕਹਿੰਦਾ, ਟਾਂਡਿਆਂ ਦੀ ਮੇਰੀ ਝੂਪੜੀ ਗੁੜ ਲਿਪੀ ਚੌਲਾਂ ਚਿੱਪੀ, ਖੋਲਿਓ ਪੁੱਤ ਬਲੂੰਗੜਿਓ ਬਾਹਰ। ਭਈ ਚੱਲ ਬਾਹਰ ਖੋਲਿਆ ਭਈ, ਬਲੂੰਗੜਾ ਤਾਂ ਖਾ ਗਿਆ, ਤਿੰਨ ਨੂੰ ਤਾਂ ਖਾ ਗਿਆ, ਇੱਕ ਤੀ ਬਲੂੰਗੜਾ ਕਾਣਾ। ਭਈ ਉਹ ਤਾਂ ਬਲੂੰਗੜਾ ਚੱਕੀ ਹੇਠ ਲੁਕ ਗਿਆ, ਉਹ ਦਿਖਿਆ ਨਹੀਂ ਉਹਨੂੰ। ਭਈ ਇੰਨੇ ਆਈ ਵਿਚਾਰੀ ਬਿੱਲੀ, ਕਹਿੰਦੀ, ਟਾਂਡਿਆਂ ਦੀ ਮੇਰੀ ਝੂਪੜੀ ਗੁੜ ਲਿਪੀ ਚੌਲਾਂ ਚਿੱਪੀ, ਖੋਲਿਓ ਪੁੱਤ ਬਲੂੰਗੜਿਓ ਬਾਹਰ। ਭਈ ਬਲੂੰਗੜਾ ਡਰ ਗਿਆ ਵਿਚਾਰਾ ਉਹ, ਜਿਹੜਾ ਕਾਣਾ ਸੀ, ਉਹ ਦਿਖੇ ਨਾ, ਕਿਵੇਂ ਖੋਲੇ ਬਾਹਰ। ਵਿਚਾਰੀ ਬਿੱਲੀ ਫੇਰ ਕਹਿੰਦੀ, ਟਾਂਡਿਆਂ ਦੀ ਮੇਰੀ ਝੂਪੜੀ ਗੁੜ ਲਿਪੀ ਚੌਲਾਂ ਚਿੱਪੀ, ਖੋਲਿਓ ਪੁੱਤ ਬਲੂੰਗੜਿਓ ਬਾਹਰ। ਭਈ ਵਿਚਾਰੇ ਨੇ ਮਸਾਂ ਉਹਨੇ ਕਾਣੇ ਨੇ ਬਲੂੰਗੜੇ ਬਾਹਰ ਮਸਾਂ ਖੋਲਿਆ। ਭਈ ਬਿੱਲੀ ਕਹਿੰਦੀ ਵੀ ਦੂਜੇ ਕਹਿੰਦਾ ਗਿੱਦੜ ਖਾ ਗਿਆ ਉਹਨਾਂ ਦਾ, ਗਿੱਦੜ ਆਇਆ ਸੀ ਉਰੇ, ਕਹਿੰਦਾ ਗਿੱਦੜ ਖਾ ਗਿਆ। ਭਈ ਉੱਤੋਂ ਦੀ ਪੀ ਲਿਆ ਗਿੱਦੜ ਨੇ ਪਾਣੀ, ਉਹ ਤਾਂ ਪਿਆ ਸੜਕ ਤੇ ਲੇਟਿਆ ਗਿੱਦੜ ਦਾ ਖਾ ਕੇ। ਭਈ ਕਹਿੰਦਾ ਮਾਰੀ ਕੁਹਾੜੀ ਜਾ ਕੇ ਢਿੱਡ ਤੇ ਉਹਨੇ ਤਾਂ ਬਿੱਲੀ ਨੇ, ਵਿੱਚੋਂ ਬਲੂੰਗੜੇ ਕੱਢ ਲਏ ਆਪਦੇ, ਜਿਉਂਦੇ ਬਲੂੰਗੜੇ ਤੇ ਢਿੱਡ 'ਚ ਕੱਢ ਲਏ, ਵਿੱਚ ਡਲੇ ਪਾਤੇ, ਇੱਟਾਂ ਪਾਤੀਆਂ ਵਿੱਚ, ਭਈ ਤੋਪੇ ਲਾਤੇ ਜੋ ਢਿੱਡ 'ਚ। ਉਹ ਸੌਂ ਗਿਆ ਆਰਾਮ ਨਾਲ, ਉਹਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਨੂੰ ਤਾਂ। ਜਦ ਵੀ ਉਹ ਖੜਾ ਹੋ ਕੇ ਤੁਰਨ ਲੱਗਿਆ, ਕਹਿੰਦਾ ਪਤਾ ਨੀ ਕੀ ਚੁਭੀ ਜਾਂਦਾ, ਕਹਿੰਦਾ ਮੇਰੇ ਤਾਂ ਇੱਥੇ ਨਾ ਐਂ ਚੁਭਦਾ, ਕਹਿੰਦਾ ਸਾਲਾ, ਕਹਿੰਦਾ ਬਲੂੰਗੜੇ ਦੇ ਨਹੁੰ ਚੁਭਦੇ ਨੇ, ਕਹਿੰਦਾ ਮੇਰੇ। ਉਹ ਖਾ ਗਈ ਭਈ।
ਹੈਂ?
ਉਹ ਕੱਢ ਕੇ ਲੈ ਗਏ ਤੇ ਬਲੂੰਗੜਿਆਂ ਨੂੰ, ਇੱਟਾਂ ਵੱਟੇ ਪਾ ਕੇ ਵੀ ਜਿਕਰਾ ਢਿੱਡ ਸਿਉਂਗੀ ਫਿਰ ਬਿੱਲੀ।
ਫੇਰ ਭਈ ਗਿੱਦੜ ਨੇ ਕਰਿਆ ਜਾ ਕੇ ਗੋਹੇ ਨਾਲ ਤਾਂ ਇੱਟਾਂ ਦਾ ਚੌਂਤਰਾ ਬਣਾ ਲਿਆ ਉਹਨੇ, ਹੱਡਾਂ ਦਾ ਚੌਂਤਰਾ ਬਣਾ ਲਿਆ, ਗੋਹੇ ਨਾਲ ਲਿਪ ਕੇ ਉੱਤੇ ਬਹਿ ਗਿਆ, ਕੰਨਾਂ 'ਚ ਪਾ ਲਏ ਉਹਨੇ ਭਈ ਛਿੱਤਰ, ਗਲ 'ਚ ਪਾ ਕੇ ਮਾਲਾ ਬਈ ਬਹਿ ਗਿਆ। ਕਹਿੰਦੇ ਸਾਰੇ ਜਿਹੜੇ ਉੱਥੇ ਪਾਣੀ ਪੀਣ ਆਉਂਦੇ ਜਨੌਰ, ਪਾਣੀ ਤੇ ਉਹਦੇ ਬਹਿ ਗਿਆ ਟੋਭੇ ਦੇ ਕਾਂਢੇ ਤੇ, ਸਾਰੇ ਜਨੌਰ ਆਉਂਦੇ ਨੇ ਪਾਣੀ ਪੀਣ। ਕਹਿੰਦਾ ਇਹ ਕਹੋ ਪਹਿਲਾਂ ਸੋਨੇ ਦਾ ਤੇਰਾ ਚੌਂਤਰਾ ਚਾਂਦੀ ਨਾਲ ਲਿਪਿਆ, ਕੰਨਾਂ 'ਚ ਪਾ ਕੇ ਮੁੰਦਰਾ, ਕੋਈ ਰਾਜਾ ਗਿੱਦੜਾ ਬੈਠਿਆ। ਭਈ ਚੱਲ ਸਾਰੇ ਜਨੌਰ, ਕਾਂ, ਚਿੜੀਆਂ ਸਾਰੇ ਆਈ ਗਏ ਭਈ, ਉਹ ਵਿਚਾਰੇ ਪਾਣੀ ਪੀ ਕੇ ਕਹੀ ਗਏ, ਪਾਣੀ ਪੀ ਕੇ ਆਈ ਗੋ। ਕਹਿੰਦਾ ਪਹਿਲਾਂ ਇਹ ਕਹਿ, ਕਹਿੰਦੀ ਵੇ ਉਹ ਗਿੱਦੜਾ, ਕਹਿੰਦੀ ਮੈਨੂੰ ਤਾਂ ਤੀਹ ਲੱਗ ਰਹੀ ਹੈ, ਪਹਿਲਾਂ ਪਾਣੀ ਦੀ, ਕਹਿੰਦੀ ਫੇਰ ਕਹੂੰਗੀ, ਕਹਿੰਦੀ ਪਹਿਲਾਂ ਮੈਨੂੰ ਪਾਣੀ ਪੀ ਲੈਣ ਦੇ। ਕਹਿੰਦੀ ਨਾ, ਕਹਿੰਦਾ ਪਹਿਲਾਂ ਕਹੇ, ਕਹਿੰਦੀ ਨਾ ਮੇਰੇ ਤੋਂ ਬੋਲਿਆ ਜਾਂਦਾ, ਕਹਿੰਦੀ ਮੈਂ ਬਾਅਦ ਚ ਕਹੂੰਗੀ। ਭਈ ਗੋ ਕਹਿੰਦੀ ਹੱਡਾਂ ਦਾ ਤੇਰਾ ਚੌਂਤਰਾ ਗੋਹੇ ਨਾਲ ਲਿਪਿਆ, ਕਹਿੰਦੀ ਕੋਈ ਪਾ ਕੇ, ਕਹਿੰਦੀ ਕੰਨਾਂ 'ਚ ਛਿੱਤਰੇ, ਕੋਈ ਸੜਿਆ ਹੋਇਆ ਗਿੱਦੜਾ ਬੈਠਿਆ। ਕੋਈ ਉਹ ਤਾਂ ਪੈ ਗਿਆ ਮਗਰ, ਭਈ ਗੋ ਤਾਂ ਵੜ ਗਈ ਉਹ 'ਚ, ਖੱਡ 'ਚ। ਭਈ ਗੋ ਦੀ ਪੂੰਛ ਆ ਗਈ, ਕਹਿੰਦੀ ਵੇ ਗਿੱਦੜਾ, ਕਹਿੰਦਾ ਹੂੰ। ਕਹਿੰਦੀ ਵੀ ਉਹ ਤੇਰੀ ਮਾਂ ਤਾਂ ਕਹਿੰਦੀ ਹਾਂ ਕਹਿੰਦੀ ਹੁੰਦੀ ਆ, ਕਹਿੰਦਾ ਹਾਂ। ਕਹਿੰਦੀ ਉਹ ਆ ਗਏ ਗਿੱਦੜ ਮਾਰਨੇ। ਜੋ ਭੱਜਿਆ ਭਈ ਛੱਡਿਆ ਉਹਨੇ ਗਿੱਦੜ, ਭਈ ਗੋ ਥੱਲੇ ਵੜ ਗਈ। ਕਹਿੰਦੀ ਗੋਹਾਂ ਉਤਰ ਗਈਆਂ ਫਰਾਹੀ, ਹੁਣ ਤਾਂ ਚੜਨਗੀਆਂ ਛਮਾਹੀ। ਅੱਡ ਮੇਰੀ ਬਾਤ ਉੱਤੋਂ ਪੈ ਗਈ ਰਾਤ। ਉਹ ਤਾਂ ਖੱਡ 'ਚ ਵੜ ਗਈ ਕਹਿ ਕੇ ਗੋ। ਕਹਿੰਦੀ ਗੋਹਾਂ ਉਤਰਨਗੀਆਂ ਫਰਾਹੀ, ਕਹਿੰਦੀ ਹੁਣ ਚੜਨਗੀਆਂ ਛਮਾਹੀ। ਜੇ ਥੱਲੇ ਵੜ ਜੇ ਗੋ, 6 ਮਹੀਨਿਆਂ ਬਾਅਦ ਉੱਤੇ ਆਉਂਦੀ ਆ ਗੋ ਫਿਰ।
ਹਾਂ।
ਹੂੰ।
ਆਹੋ।
ਲੈ ਹੋਰ ਪੁੱਤ ਕਹਿੰਦੇ ਹੈਂ?
ਕਿਵੇਂ?
ਜੇ ਗੋ ਥੱਲੇ ਖੱਡ 'ਚ ਵੜ ਜੇ ਗੋ, 6 ਮਹੀਨੇ ਤਾਂ ਨਹੀਂ ਆਉਂਦੀ ਫਿਰ।
ਕਿਉਂ?
ਉਹ ਥੱਲੇ ਥੱਲੇ ਉਹਦਾ ਤਾਂ ਥੱਲੇ ਉਹ ਹੁੰਦੇ ਨੇ ਘੋਰਨੇ, 6 ਮਹੀਨਿਆਂ ਬਾਅਦ ਤਾਂ ਆਉਂਦੀ ਆ। ਕਹਿੰਦੀ ਗੋਹਾਂ ਉਤਰਨਗੀਆਂ ਫਰਾਹੀ, ਕਹਿੰਦੀ ਚੜਨਗੀਆਂ ਛਮਾਹੀ। ਹੁਣ ਕਿੱਧਰ ਮਾਰ ਕਿੱਧਰ ਫਿਰੀ ਗਿਆ ਵਿਚਾਰਾ, ਗਿੱਦੜ ਨੇ ਛੱਡਤੀ ਪੂੰਛ ਉਹਦੀ। ਕਹਿੰਦੀ ਵੇ ਗਿੱਦੜਾ, ਕਹਿੰਦਾ ਹੂੰ। ਕਹਿੰਦੀ ਹੂੰ ਨਾ ਕਹਿ, ਤੇਰੀ ਮਾਂ ਤਾਂ ਕਹਿੰਦੀ ਹਾਂ ਕਹਿੰਦੇ ਨੇ। ਉਹਨੇ ਹਾਂ ਕਿਹਾ, ਉਹਦੀ ਪੂੰਛ ਛੁੱਟ ਗਈ। ਕਹਿੰਦੀ ਆ ਗਏ ਗਿੱਦੜ ਮਾਰਨੇ। ਭਈ ਭੱਜ ਲਿਆ। ਕਹਿੰਦੀ ਗੋਹਾਂ ਉਤਰਨਗੀਆਂ ਫਰਾਹੀ, ਕਹਿੰਦੀ ਹੁਣ ਚੜਨਗੀਆਂ ਛਮਾਹੀ।
ਫਿਰ 6 ਮਹੀਨੇ ਬਾਅਦ ਉਹਨੇ
6 ਮਹੀਨੇ ਬਾਅਦ ਚੜ੍ਹਦੀਆਂ ਨੇ ਗੋਹਾਂ ਤਾਂ ਗੋਹਾਂ ਫਿਰ ਗੋ ਥੱਲੇ ਵੜ ਜੇ ਜੇ ਗੋ।
ਫਿਰ 6 ਮਹੀਨੇ ਬਾਹਰ ਰਹਿੰਦੀਆਂ ਨੇ।
ਹਾਂ, ਫਿਰ ਆਏਗਾ।
ਤਾਂ ਫਿਰ ਲੈਂਚ ਨੂੰ ਕੱਢ ਕੇ ਬਾਹਰ ਮਾਰੂਗਾ ਸੁਰਮਾ ਇਹ, ਇਹੀ ਜਿਹੀ ਗੱਲ ਨਹੀਂ ਹੈਗੀ। ਤੈਨੂੰ ਪਤਾ ਪਹਾੜਾਂ ਚੋਂ ਲਿਆਂਦਾ ਆਇਆ, ਸੱਪ ਦੀ ਪੂਛ ਕੁੱਟ ਕੇ ਪਾਈ ਐ ਚ, ਬੱਕਰੀ ਦਾ ਮੀਂਗਣਾ ਨੇ, ਬਿੱਲੀ ਦੀ ਜੇਰ ਆ। ਹਾਂ, ਮਾੜਾ ਸੁਰਮਾ ਹੀ ਰੱਖਦੇ ਅਸੀਂ ਬੱਚਾ। ਦੇਖ ਭਗਤਾ।
ਆ ਜਾਓ ਭਗਤ, ਹੋਰ ਕਿਹਨੇ ਪਵਾਉਣਾ?
ਲੈ ਭਗਤਾ, ਉਹ ਦੇਖ ਲਾ, ਕੋਈ ਪੈਸਾ ਹੀ ਲੈਂਦੇ। ਹਾਂ।
ਐਨਕ ਨਾ ਲਾ, ਐਨਕ ਨਾ ਲਾ ਬੱਚਾ, ਹੁਣ ਤਾਂ ਲੋੜ ਹੀ ਨਹੀਂ ਹੈਗੀ।
ਹੁਣ ਲੋੜ ਹੀ ਨਹੀਂ ਐਨਕ ਲਾਉਣ ਦੀ।
ਬੜੀ ਨਿਗਾਹ ਹੁੰਦੀ ਹੈ।
ਹੈਂ?
ਬੜੀ ਨਿਗਾਹ ਬਾਬੇ, ਬੜੀ ਤੇਜ਼।
ਹਾਂ।
ਬਾਬੇ ਅੰਤਰਧਿਆਨ
ਅੰਤਰਧਿਆਨ ਨੇ ਬਾਬਾ। ਉਹ ਲਾਇਆ ਭਗਤਾ।
ਆ ਜਾ, ਆ ਜਾ ਭਗਤਾ, ਤੂੰ ਵੀ ਪਵਾ ਲਾ।
ਆ ਜਾ ਦੇਖ।
ਇੱਕ ਤੇ ਪਾ, ਮੈਂ ਕਹਿੰਦਾ ਚਾਹੇ ਦੋਨਾਂ ਚ ਪਾ। ਧੱਕਾ ਨਹੀਂ ਕਰਦੇ ਬਾਬੇ।
ਜੋ ਬਾਬੇ ਦੀ ਗੱਲ ਸੁਣਿਆ ਦੀ ਗੱਲ।
ਲੈ ਚਲੋ ਚੱਲੀਏ ਫਿਰ।
ਚੰਗਾ ਬੱਚਾ, ਫਿਰ ਚੱਲਦੇ ਆ। ਬੈਠੋ ਬਾਬਾ ਜੀ।
ਹਾਂ,
ਜੋ ਬਾਬੀ ਮਾੜੀ
ਮਾਰੀ ਚੱਲ ਬੋਲਾ, ਜੇ ਬਾਜ ਮਾਰੇਗਾ ਫੇਰ ਹੀ ਪਾਏਗਾ।
ਅਬੇ ਖੜ ਜਾ ਇੱਕ ਮਿੰਟ।
ਦੇਖੋ ਜੀ, ਮੈਂਨੇ ਆ ਬੋਤਲ ਬਣਾਈ ਆ। ਦਾਦੀ ਹੋਰੀ ਕਹਿੰਦੇ ਵਿਆਹ ਤੇ ਮਾਮੂ ਦੇ ਆਹੀ ਪੋਟਲੀ ਜੀ ਲੈ ਲਈ। ਤੁਸੀਂ ਦੇਖ ਸਕਦੇ ਹੋ।
ਉਹਨਾਂ ਨੇ ਧੋਇਆ।
ਦੋਨੋਂ ਫੋਨ ਦੇਖ ਰਹੇ।
ਖੰਜਾ ਧੋਇਆ ਹੋਣਾ ਉਹਨਾਂ ਨੇ ਕੋਈ।
ਦੇਖਿਓ। ਇਹ ਕੀ ਦੇਖ ਰਹੀ ਹੈ? ਇੰਸਟਾਗ੍ਰਾਮ ਤੇ ਆਪਦੇ ਵਾਸਤੇ ਸੈੱਟ ਦੇਖ ਰਹੀ ਹੈ। ਮੰਮਾ, ਮੰਮਾ ਜੀ, ਮੰਮਾ ਜੀ।
ਹਾਂਜੀ।
ਸਾਡਾ ਵਲੌਗ ਬਣ ਰਿਹਾ ਜੀ। ਉੱਧਰ ਡੈਡੀ ਬੈਠੇ ਨੇ, ਦਾਦੂ ਜੀ, ਦਾਦੂ ਜੀ, ਦਾਦੀ ਮਤਲਬ। ਤੇ ਆਹ ਮੈਂਨੇ ਬਣਾਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ 'ਚ ਆਪਾਂ ਪੌਦੇ ਵੀ ਰੱਖ ਸਕਦੇ ਹੋ, ਹੋਰ ਵੀ ਆਪਣੇ ਬਹੁਤ ਕੰਮ ਦੀਆਂ ਚੀਜ਼ਾਂ ਰੱਖ ਸਕਦੇ ਹੋ ਇਹਦੇ ਵਿੱਚ। ਇਹ ਮੈਂਨੇ ਖੁਦ ਬਣਾਈ ਆ। ਜੇ ਤੁਸੀਂ ਯਕੀਨ ਨਾ ਕਰਿਓ ਵੀ ਇਹ ਮੈਂਨੇ ਨਹੀਂ ਬਣਾਈ, ਪਰ ਇਹ ਮੈਂਨੇ ਹੀ ਬਣਾਈ ਆ। ਮੰਮਾ, ਮੰਮਾ, ਹਾਂ ਮੈਂ ਬਣਾਈ ਹੈ ਨਾ? ਮੰਮਾ, ਆ ਮੈਂ ਬਣਾਈ ਹੈ ਨਾ?
ਹਾਂਜੀ, ਜੇ ਜਸਨੀਤ ਨੇ ਬਣਾਈ ਹੈ ਜੀ, ਬਹੁਤ ਹੀ ਸੋਹਣੀ ਵਿਆਹ ਵਾਸਤੇ ਪੋਟਲੀ।
ਉਹ ਤਾਂ ਮੈਂਨੇ ਲੈ ਲਈ ਸੀ ਅੱਜ। ਇੱਕ ਦਾਦੀ ਦੀ ਨਾ, ਇਹ ਮੰਮੀ ਦੀ ਆ। ਦਾਦੀ ਦੀ ਵੀ ਬਣਾ ਦੂੰ ਮੈਂ। ਚਲ ਦਾਦੀ ਦੀ ਲਿਪਸਟਿਕ, ਚੱਲ ਆਹ ਦਾਦੀ ਦੀ ਆ, ਮੰਮਾ ਦੀ ਦੇਖਦੀ ਆ ਕਿਹੋ ਜਿਹੀ ਬਣਾਵਾਂ। ਆ ਬਚ ਗਿਆ ਥੋੜਾ ਜਿਹਾ। ਮੰਮਾ ਦੀ ਮੈਂ ਨਾ ਕਾਲੇ ਰੰਗ ਦੀ ਬਣਾਉਂਗੀ, ਉੱਪਰ ਲਾਲ।
ਆਹ ਕਾਹਦੇ ਵਾਸਤੇ ਲੈ ਗਏ ਚੱਕ ਵਿੱਚ?
ਦੀ ਕਾਨਗੀ ਲੈ ਕੇ ਆਇਆ ਸੀ, ਦੇਖੀ। ਤੇ ਆ ਮੈਂ ਬੋਤਲ ਬਣਾਈ ਆ, ਦੇਖ ਕਿੰਨੀ ਸੋਹਣੀ ਆ, ਖੁਦ ਬਣਾਈ ਆ। ਤੇ ਪੁੱਛ ਲੈ ਕਿਸੇ ਮਰਜ਼ੀ ਤੋਂ। ਆ ਰਹੀ ਦਾਦੀ, ਡੈਡੀ, ਮੰਮੀ, ਆ ਮੈਂ ਬਣਾਈ ਆ ਨਾ ਬੋਤਲ? ਬੋਤਲ ਮੈਂ ਬਣਾਈ ਆ ਨਾ ਇਹ? ਮੈਂ ਬਣਾਈ ਆ ਇਹ। ਆ ਮਾਮੂ ਦੀ ਸ਼ੇਰਵਾਨੀ ਦੇਖ ਲੈ।
ਜੜਾਉਣ ਦੀ ਵੀ ਲੋੜ ਨਹੀਂ ਪੈਣੀ।
ਕੀ ਕਹਿੰਦੇ ਨੇ ਉਹ? ਸ਼ੇਰਾ। ਆ ਮਾਮੂ ਦਾ ਸ਼ੇਰਾ, ਸੈਬ ਦਾ ਸ਼ੇਰਾ, ਸੈਬ ਦਾ ਸ਼ੇਰਾ ਇਹ, ਸੈਬ ਦਾ।
ਸੇਫਟੀ ਪਿੰਨ ਜੇ ਲੈ ਲਾਉਣ ਵਾਸਤੇ।
ਸੈਬ ਦਾ ਸ਼ੇਰਾ ਤੁਸੀਂ ਦੇਖ ਹੀ ਸਕਦੇ ਹੋ ਜੀ। ਸੈਬ ਦਾ ਨਹੀਂ ਹੈਗਾ, ਮਤਲਬ ਕਿ ਮੰਗੇ ਮਾਮੂ ਦਾ ਸ਼ੇਰਾ।
ਇੱਥੇ ਪਲਾਸ ਪਿਆ ਉਹਦੇ।
ਬੈਠ ਕੇ ਚ।
ਕਰੇਗਾ ਨਹੀਂ, ਹਾਂ ਨਹੀਂ, ਠੀਕ ਰਹੂੰ।
ਇਹ ਤਾਂ ਬਾਈ ਜਿਹੋ ਜਿਹਾ ਤੂੰ ਆ, ਉਹੋ ਜਿਹਾ ਇਹ ਆ, ਤੁਸੀਂ ਤਾਂ ਦੋਏ ਸਾਲਾ ਭਣੋਈਏ ਕੋਲੇ ਆਪਾਂ ਤਾਂ ਕਿਸੇ ਦੀ ਨਹੀਂ ਕਹਿੰਦੇ ਕਿਉਂ।
ਉਹੀ ਤਾਂ ਹੈਗਾ ਹੋਰ।
ਇਹਦੇ ਗੁਰੀ ਕੇ ਲਈ ਪਾਲਕ ਪੁਲਕ ਵੀ ਹੈਗਾ।
ਇੱਥੇ ਹੈਗਾ।
ਅੱਛਾ।
ਦੇਖ ਲੈ, ਮੇਥੇ ਹੀ ਆ ਕਹਿੰਦੇ ਕਹਿੰਦੇ ਸਾਰਾ ਕੁਝ ਨਵਾਂ ਤੋੜ ਲਾਉਂਦਾ ਹੈਗਾ ਵੀ।
ਹਾਂ ਬਤਾ ਧੋ ਲਓ ਮਾੜਾ ਜਿਹਾ।
ਹੈਗਾ ਕਹਿੰਦੀ।
ਬਸ ਧੋ ਕੇ ਹੁਣ ਕਰ ਦੂੰਗੀ ਬੂਆ। ਹੁਣ ਤਾਂ ਦਿਨੇ ਐਡੇ ਐਡੇ ਹੋ ਰਹੇ ਨੇ, ਮਿੰਟਾਂ 'ਚ ਬਣ ਜਾਂਦਾ।
ਪਾਲਕ ਤਾਂ ਕੱਟਿਆ।
ਪਾਲਕ ਤਾਂ ਘਰੇ ਹੋ ਰਿਹਾ ਆਪਣੇ।
ਧਨੀਆ ਤਾਂ ਬਥੇਰਾ ਸਾਡੇ।
ਧਨੀਆ ਤਾਂ ਉਹਦੇ ਵਾਲਾ ਪਿਆ, ਭੂਆ ਨੇ ਦਿੱਤਾ ਤੀ।
ਧਨੀਆ ਤਾਂ ਮੈਂ ਲਿਆ ਦੇਣਾ ਇਹਨੂੰ।
ਹੋਰ ਪਿਆ ਤੀ।
ਲਿਆ ਦੇਣਾ।
ਧਨੀਆ ਤਾਂ ਹੁਣ ਹੋ ਰਿਹਾ ਬਈ ਆਪਣੇ।
ਧਨੀਆ ਤਾਂ ਉੱਬੇ ਵਾਲੀਏ ਖਾਂਦੇ ਨੇ, ਇਹ ਤਾਂ ਘੱਟੇ।
ਉਹਨਾਂ ਨੂੰ ਕਹਿ ਮੈਂ ਆ ਜਿਓ।
ਬਟਾਈਆਂ ਬੱਟਾਂ ਤੇ।
ਹਾਂ।
ਤੇਰੇ ਤਾਂ ਘੜੀ ਘੜੀ ਨਹੀਂ ਆਇਆ ਜਾਂਦਾ।
ਹਾਂ, ਚੱਲ ਹੈ ਵਧੀਆ।
ਮੈਂ ਸਿਆਣੀ ਆ, ਚੱਲ ਪਤਾ ਤੈਨੂੰ ਸਾਰੇ ਪਾਸੇ ਦਾ।
ਹਾਂ ਹਾਂ।
ਐਂ ਕਹਿਣਾ ਪੈਂਦਾ ਬਹਾਨੇ ਨਾਲ।
ਹੋਰ ਹੋਰ ਨਾ ਵਧੀਆ।
ਪਤਾ। ਮੈਂ ਪਹਿਲਾਂ ਵੀ ਚੱਲ ਗੇੜਾ ਮਾਰ।
ਚੱਲ ਕੁਛ ਪਾਲਕ ਉਰੋਂ ਤੋੜ ਲੈ।
ਦੱਸਿਆ ਜਾਂਦਾ।
ਹਾਂ, ਹੈਗਾ ਭੂਆ। ਬਸ ਬਸ ਹੁਣ ਚੀਰ ਕੇ ਸਿੱਟ ਦੂੰ ਮੈਂ ਤਾਂ, 5 ਮਿੰਟ ਮਾਰੂ।
ਠੀਕ ਆ।
ਮੈਂ ਚੀਰ ਦਿੰਦਾ।
ਨਾ, ਮੈਂ ਕੱਟ ਲੂੰ ਆਪੇ ਹੁਣ, ਉੱਥੇ ਕਿਹੜਾ ਕਰਦੀ ਨੀ। ਹੋਰ ਵੀ ਉਰੇ ਕੁਝ ਜ਼ਿਆਦੇ ਕਹਿੰਦੀ ਮੈਂ ਚੀਰ ਜਾਨੀ ਆ, ਮੈਂ ਚੀਰਨ ਨੂੰ ਕੀ ਆ, ਉੱਥੇ ਕਿਹੜਾ ਕਰਦੀ ਨੀ ਮੈਂ।
ਆ ਮੁਰਗਾ ਲਿਆਇਆ ਮਹਿੰਗਾ ਤੇਰੇ ਵਾਸਤੇ।
ਕਿਹੜਾ ਕੱਟਾ।
ਵਗ ਜਾ ਫੇਰ ਥੋੜੇ ਹੱਥ।
ਜੇ ਇੰਨੀ ਉਹ ਕਰਾਉਣਾ।
ਠੀਕ ਆ, ਚੱਲ ਭਾਈ ਹੱਸ ਲੈਣਾ ਬਿੰਦਾ।
ਹਾਂ, ਕਿ ਟਾਈਮ ਲੱਗ ਜਾਂਦਾ।
ਲੰਘ ਜਾਂਦਾ ਭਾਈ।
ਆਈਆਂ ਉਹਨਾਂ ਨਾਲ ਉੱਥੇ ਬੱਲੇ ਅਸੀਂ ਜਾਂਦੇ।
ਹੋਰ ਗਰਜਨਾ ਸੀ ਇੰਨਾ ਸਾਨੂੰ ਭੁਰਾ ਕਿਸੇ ਗੱਲ ਤੇ।
ਉਹਨਾਂ ਨਾਲ ਕੱਲ ਬੈਠੇ ਰਹੇ।
ਜਵਾਬ ਦਿੰਦਾ ਸੀ ਬਸ।
ਅਸੀਂ ਜਾਂਦੇ ਤੇ ਉਹਨਾਂ ਨਾਲ ਲੱਗ ਹੋਰਾਂ ਨਾਲ।
ਹਾਂ,
ਵੀ ਆਪਾਂ ਉਰੇ ਰਾਤ ਕੱਟਦੇ ਹਾਂ।
ਮੈਂ ਕਿਹਾ ਦਵਾਈ ਲੈ ਲਿਆ ਕਰ।
ਫਿਰ ਉਹਨਾਂ ਨੇ ਨਹੀਂ
ਲੋਕ ਤੁਹਾਡੀ ਮਰਜ਼ੀ ਆ।
ਹਾਂ, ਲੈ ਲੈ। ਮੈਨੂੰ ਤਾਂ ਉਹਦਾ ਤਾਂ ਲੱਗਦਾ ਨਹੀਂ ਹੈਗਾ।
ਚਲੋ।
ਜਿੰਨਾ ਚਿਰ ਸਾਹ ਓਨਾ ਚਿਰ ਚੱਲੂ।
ਜੂਗਾ।
ਉਹਦਾ ਜਿੰਨੇ ਕੁ ਸਾਹ ਲੈਣੇ ਉਹਦਾ ਕਿਸੇ ਨੂੰ ਨਹੀਂ ਪਤਾ।
ਜਿੱਥੋਂ ਉਹਦਾ ਖਾਣਾ ਪੀਣਾ, ਜਿੰਨਾ ਖਾਣਾ ਪੀਣਾ ਉਹਨੇ ਖਾਣਾ ਹੀ ਖਾਣਾ।
ਹਾਂ, ਕੋਈ ਵੀ ਹੈ, ਸਭ ਦੇ ਆ, ਜਿੰਨਾ ਕਿ ਲਿਖਿਆ ਹੋਇਆ ਓਨਾ ਕੁ ਖਾਂਦਾ ਹਰੇਕ ਕੋਈ ਵੀ ਹੈ।
ਉਹ ਪਰਮਾਤਮਾ ਨੇ ਘਰੋਂ।
ਇਹ ਨਹੀਂ ਪਤਾ ਕਿਸੇ ਨੂੰ ਤੁਰਦੇ ਫਿਰਦੇ ਨੂੰ ਲੈ ਜਾਂਦਾ, ਕਿਸੇ ਨੂੰ ਕਹਿੰਦੇ ਸਾੜ ਕੇ ਲੈ ਕੇ ਜਾਂਦਾ ਹੈ, ਕਿਸੇ ਦਾ ਕੋਈ ਹਾਲ ਕਰਕੇ ਲੈ ਕੇ ਜਾਂਦਾ, ਕਿਸੇ ਦਾ ਕੋਈ ਹਾਲ।
ਹਾਂ, ਉਹੀ
ਉਹ ਜੇ ਆਪਣੇ ਕਰਨੀਆਂ ਭਰਨੀਆਂ ਦੇ ਲੇਖੇ ਨੇ ਉਹ ਕਰ ਦਿੰਦਾ ਪੂਰੇ।
ਲੇਖੇ ਲੇਖੇ ਦੇਣੇ।
ਹਾਂ, ਉਹ ਤਾਂ ਪੂਰੀ ਕਰਾਉਂਦਾ ਪੂਰੇ ਤਾਂ ਹੁਣ।
ਚੱਲ।
ਮੈਂ ਚਲੇ ਜਾਂਦੀ ਧੋ ਕੇ।
ਟੈਨਸ਼ਨ ਦੱਸ ਕੀ ਹੈ, ਜਦੋਂ ਰੋਟੀ ਖਵਾਤੀ ਭਾਂਡੇ ਹੀ ਮਾਂਜ ਦੂੰਗੀ ਮੈਂ ਆਪੇ।
ਹੁੰਦਾ ਵੀ ਐਂ ਵੀ ਕਰਨਾ।
ਆ ਸਾਰੀ ਲਵੇੜ ਲੂਗੀ ਪੱਟੀ ਜੀ, ਮਹਾਂ ਗਿੱਲੀ ਹੋ ਜੂਗੀ ਸਾਰੀ।
ਹੋਰ ਦਿਨ ਤਾਂ ਆ ਗਏ ਬਸ, ਬੰਨੇ ਦਿਨਾਂ ਨੂੰ ਕੀ
21 ਦਿਨਾਂ ਦੀ ਭੂਆ।
21 ਦਿਨਾਂ ਦੀ ਹੈ ਨਾ?
ਹਾਂ।
ਹੋਰ ਆ ਬੁੱਧਵਾਰ ਨੂੰ 21 ਦਿਨ ਰਹਿ ਜਾਣਗੇ ਤਾਂ ਆਈ ਜਾਂਦੇ।
ਹਾਂ।
ਹੋਰ ਅੱਜ ਸਾਫ ਸਫਾਈ, ਚੱਕ ਧਾਰ ਸਾਰਾ ਕੁਝ ਪਿਆ।
ਸਭ ਹੋ ਜੂਗਾ।
ਹਾਂ, ਕਿਹਾ ਜਾ ਪਾਵੇਂਗਾ?
ਆ ਪਵਾ ਲੈ ਇਹਦੇ ਵਾਲੀ ਛਾਂਪ ਲੈ ਪਾਈਏ। ਆ ਮੰਮੀ ਲਾ ਕੇ ਦੇ ਫੁੱਫੜ ਨੂੰ ਛਾਂਪ।
ਆਪ ਤਾਂ ਪਾਈ ਬੈਠੇ ਦੇ ਲੈ।
ਮੈਂ ਤਾਂ ਮੁੰਡੇ ਨੂੰ ਪਾ ਦੂੰਗਾ ਭਾਈ ਇਹ।
ਉਹ ਤੂੰ ਉਹਦੇ ਵਾਲੀ ਤੂੰ ਪਾ ਲਾ, ਆਪਦੇ ਵਾਲੀ ਫੁੱਫੜ ਨੂੰ, ਇਹਦੇ ਫੁੱਫੜ ਵਾਲੀ ਤੂੰ ਪਾ ਲਾ।
ਨਾ ਭਾਈ, ਮੇਰੇ ਤਾਂ ਕਾਹਨੂੰ ਪਵੇ ਕਿਸੇ ਦੇ। ਸਾਰੇ ਠੀਕ
ਉਹ ਤਾਂ ਗੋਡੇ 'ਚ ਝਾਂਜਰ ਪਾਈ ਬੈਠਾ।
ਉਹ ਤਾਂ ਆਪੇ ਝਾਂਜਰ ਪਾ ਕੇ ਗੋਡੇ 'ਚ, ਉਹ ਵਿਆਹ ਤੋਂ ਪਹਿਲੀ ਝਾਂਜਰ ਪਾ ਕੇ। ਚਲੋ ਭਾਈ, ਆਪੇ ਹੱਸ ਕੇ ਦਿਨ ਨਿਕਲ ਜਾਂਦਾ ਆ, ਅਸੀਂ ਕਰਦੇ ਗੱਲ ਤਾਂ ਨਹੀਂ।
ਬਸ ਜਦੋਂ ਬੰਦੇ ਦਾ ਮਨ ਨਹੀਂ ਉਹ ਹੁੰਦਾ।
ਟੈਨਸ਼ਨ ਪੈ ਜਾਂਦੀ ਉਹਦੇ ਦਿਮਾਗ ਤੇ।
ਉਹ ਟੈਨਸ਼ਨ ਦੀ ਮੈਂ ਦੇਖੇ ਦੀ ਉਹਦੀ।
ਲਓ ਜੀ, ਦੇਖੋ ਚੱਲ ਰਹੀਆਂ ਨੇ ਸਾਡੇ ਵਿਆਹ ਦੀਆਂ ਤਿਆਰੀਆਂ ਤੇ ਸਾਫ ਸਫਾਈਆ ਹੋ ਰਿਹਾ, ਕਿਉਂਕਿ ਹੁਣ ਪਾਠ ਕਰਾਵਾਂਗੇ, ਦਿਨ ਨੇੜੇ ਲੱਗਦੇ ਜਾ ਰਹੇ ਨੇ। ਪੌਣੇ ਪੌਣੇ ਸਾਰੇ ਸੁੱਕਣੇ ਪਾਏ ਪਏ ਨੇ, ਕੱਪੜੇ ਕੁੱਪੜੇ ਧੋਏ ਤੇ
ਅਰੇ।
ਜਾ ਰਿਹਾ ਸਮਾਨ ਦੇਖੋ, ਸਾਰਾ ਕੰਮ ਕਰ ਲਿਆ। ਸੋਹਣਾ ਬਣ ਗਿਆ ਨਾ?
ਕਿੱਥੇ ਜਾ ਰਿਹਾ ਪਰ?
ਉਧਰ ਨਾਨੀ ਦੇ ਘਰੇ, ਨਾਨੀ ਦੇ ਘਰੇ ਕਢਾ ਕੇ ਆਵਾਂਗੇ।
ਕਿਹੜੇ?
ਅਸੀਂ ਕੱਟ ਰਹੇ ਹਾਂ ਜੀ ਸਬਜ਼ੀ। ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ, ਕਿਉਂਕਿ ਬਲੌਗ ਤਾਂ ਕਾਫੀ ਟਾਈਮ ਦਾ ਕੰਟੀਨਿਊ ਹੋ ਚੁੱਕਿਆ। ਭੂਆ ਹੋਰੀ ਆ ਰਹੇ ਤੇ ਉਹ ਰਾਤ ਲਾ ਗਏ, ਰਾਤ ਲਾ ਕੇ ਫਿਰ ਉਹ ਵਗ ਗਏ ਵੀ ਜਿੱਦੇ ਕਹਿੰਦੇ ਫਿਰ ਪ੍ਰੋਗਰਾਮ ਹੋਊਗਾ ਉਦੋਂ ਆ ਜਾਂਗੇ ਅਸੀਂ। ਉਹ ਮੰਮੀ ਦਾ ਪਤਾ ਲੈਣ ਆਏ ਤੇ ਉਂਗਲ ਤੇ ਸੱਟ ਵੱਜ ਰਹੀ ਆ ਤੇ ਅਸੀਂ ਲੱਗੇ ਪਏ ਆ ਆਪਦੇ ਘਰ ਦੀਆਂ ਸਾਫ ਸਫਾਈਆਂ, ਝਾੜ ਚੜਾਈਆਂ, ਸਾਰੇ ਕੰਮ ਧੰਦੇ ਕਰਨ।
ਕਿਉਂ ਲੱਗੇ ਪਿਆ?
ਕਿਉਂਕਿ ਮਾਮੂ ਦਾ ਵਿਆਹ ਨੇੜੇ ਆ ਰਿਹਾ, ਛਾਲਾਂ ਮਾਰਦਾ।
ਤੇ ਅਸੀਂ ਰਹਿ ਗਏ ਤੇ ਉਹਦੇ ਮੰਮੀ ਦੇ ਉਂਗਲ ਤੇ ਸੱਟ ਵੱਜਣ ਕਰਕੇ। ਫਿਰ ਕੁਛ ਹੁਣ ਜਦੋਂ ਐ ਵੀ ਦਿਨ ਨੇੜੇ ਆਈ ਜਾਂਦੇ ਨੇ, ਫਿਰ ਕੰਮ ਵਧੀ ਜਾਂਦਾ ਹਨਾ, ਤੇ ਫਿਰ ਕੰਮ ਕਰਨ ਵਾਲਾ ਵੀ ਚਾਹੀਦਾ ਬੰਦਾ। ਊਂ ਤਾਂ ਭੂਆ ਕਹਿੰਦੀ ਮੈਂ ਰਹਿ ਜਾਂਦੀ, ਫਿਰ ਉਹਨਾਂ ਦੇ ਵੀ ਔਖਾ ਹੋ ਜਾਂਦਾ। ਹੁਣ ਉਹ ਜਿੱਦੇ ਵਿਆਹ ਵਾਲੇ ਆਉਣਗੇ ਉਹਦੇ ਰਹਿ ਜਾਣਗੇ।